ਇੱਕ ਵਾਰ ਸ੍ਰੀ ਗੁਰੂ ਜੀ ਅਤੇ ਮਰਦਾਨਾ ਇੱਕ ਭਾਰੀ ਉਜਾੜ ਵਿੱਚੋਂ ਲੰਘ ਰਹੇ ਸਨ ਕਿ ਕੁਝ ਠੱਗਾਂ ਨੇ ਦੂਰ ਜਾਂਦਿਆਂ ਨੂੰ ਤੱਕ ਲਿਆ ਅਤੇ ਲਲਕਾਰ ਕੇ ਬੋਲੇ, "ਖੜ੍ਹੇ ਰਹੋ, ਕਿੱਥੇ ਜਾਂਦੇ ਹੋ?" ਆਵਾਜ਼ ਸੁਣ ਕੇ ਜਗਤ ਤਾਰਕ ਗੁਰੂ ਜੀ ਨੇ ਮੁੜ ਕੇ ਪਿੱਛੇ ਤੱਕਿਆ ਤੇ ਖੜੋ ਗਏ। ਮਰਦਾਨੇ ਕੁਝ ਭਿਆਨਕ ਆਦਮੀ ਆਪਣੇ ਵੱਲ ਆਉਂਦੇ ਦੇਖ ਕੇ ਭੈ ਖਾਧਾ ਤੇ ਕਹਿਣ ਲੱਗਾ, ਇੱਕ ਬੱਟਮਾਰ ਨਜ਼ਰੀਂ ਪੈਂਦੇ ਹਨ। ਸਾਡੇ ਪਾਸ ਹੈ ਤਾਂ ਕੁਝ ਨਹੀਂ, ਇਹਨਾਂ ਨੂੰ ਦੱਸ ਦੇਈਏ ਤੇ ਖਹਿੜਾ ਛੁੱਟੇ। ਮੇਰਾ ਰਬਾਬ ਹੈ ਸੋ ਇਹਨਾਂ ਦੇ ਕਿਸੇ ਕੰਮ ਨਹੀਂ। ਜੇ ਲੈਣ ਤਾਂ ਜੀ ਸਦਕੇ ਦੇ ਕੇ ਭੁੰਡਾਂ ਨੂੰ ਮਗਰੋਂ ਲਾਹੀਏ। ਸਾਹਾਂ ਦੇ ਪਾਤਸ਼ਾਹ ਸੁਣ ਕੇ ਮੁਸਕਰਾਏ ਤੇ ਕਹਿਣ ਲੱਗੇ, ਮਰਦਾਨਿਆ, ਵੇਖ ਕਰਤਾਰ ਦੇ ਰੰਗ, ਸਾਨੂੰ ਠੱਗਦੇ ਹਨ ਕਿ ਠੱਗੇ ਜਾਂਦੇ ਹਨ। ਹਾਂ, ਜਿਸ ਸਾਡੇ ਮਗਰ ਠੱਗ ਲਾਏ ਹਨ ਤਾਂ ਉਹ ਆਪ ਸਾਡੀ ਰੱਖਿਆ ਲਈ ਵੀ ਆਇਆ ਜਾਣ। ਮਰਦਾਨਾ ਚੰਗਾ ਸਤਸੰਗੀ ਪੁਰਖ ਸੀ, ਪਰ ਉਸ ਵਿੱਚ ਉਹ ਧੀਰਜ ਤਾਂ ਨਹੀਂ ਸੀ ਜੋ ਅਰਸ਼ੀ ਜੋਤ ਵਿੱਚ ਸੀ। ਬਚਨ ਸੁਣ ਕੇ ਕੁਝ ਧੀਰਜ ਤਾਂ ਆ ਗਿਆ ਤੇ ਜਿੰਨਾ ਕੁ ਦਿਲ ਕਾਹਲਾ ਪਿਆ ਸੀ ਉਸ ਤੋਂ ਕੁਝ ਖੜੋ ਵੀ ਗਿਆ ਤੇ ਸਾਈਂ ਦੀ ਯਾਦ ਆਧਾਰ ਹੋ ਖਲੋਤੀ। ਪਰ ਫੇਰ ਵੀ ਜ਼ਰਾ ਅਗੇਰੇ ਹੋ ਕੇ ਸਤਿਗੁਰਾਂ ਦੇ ਪਾਸ ਵਾਰ ਆ ਖਲੋਤਾ। ਜਦ ਉਹ ਠੱਗ ਘੇਰਾ ਪਾ ਕੇ ਖੜੋ ਗਏ ਤਾਂ ਸਤਿਗੁਰਾਂ ਪੁੱਛਿਆ, "ਤੁਸੀਂ ਕੌਣ ਹੋ?" ਉਹਨਾਂ ਵਿੱਚੋਂ ਇੱਕ ਨੇ ਆਖਿਆ, "ਅਸੀਂ ਮਾਰਿਆਂ ਪਹਿਲਾਂ ਕਰਦੇ ਹਾਂ ਤੇ ਲੁੱਟਿਆਂ ਪਿੱਛੋਂ ਕਰਦੇ ਹਾਂ। ਤੁਸੀਂ ਧਨਵਾਨ ਹੋ, ਅਸਾਂ ਤੁਹਾਨੂੰ ਮਾਰ ਦੇਣਾ ਹੈ, ਜੋ ਕੁਝ ਤੁਹਾਡੇ ਪਾਸ ਹੈ ਲੁੱਟ ਲੈਣਾ ਹੈ। ਇਸ ਪ੍ਰਸੰਗ ਦੇ ਪੂਰੇ ਵੇਰਵੇ ਦੀ ਵੀਡੀਓ ਤਿਆਰ ਹੋ ਚੁੱਕੀ ਹੈ, ਜਿਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਗਿਆ ਹੈ। ਵੀਡੀਓ ਦਾ ਟਾਈਟਲ ਵੀ ਅਮਿਅ ਦ੍ਰਿਸਟਿ ਹੈ।